ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੈ ਹਿੰਦ। ਮੈਂ ਹਾਂ ਤੁਹਾਡਾ ਦਲਵੀਰ ਦੋਸਾਂਝ ਤੇ ਤੁਸੀਂ ਦੇਖ ਰਹੇ ਹੋ D D Punjabi Family, ਕਿਸਾਨਾਂ ਦਾ ਚੈਨਲ, ਜੈ ਜਵਾਨ ਜੈ Kisan. ਤਾਂ ਦੋਸਤੋ, ਮੈਂ ਅਕਸਰ ਹੀ ਵੀਡੀਓ ਇਦਾਂ ਦੀਆਂ ਪਾਉਣਾ ਜਿਹੜੀ ਪਾਪੂਲਰ ਬਾਰੇ ਹੁੰਦੀਆਂ ਨੇ, ਸਫੈਦੇ ਬਾਰੇ ਹੁੰਦੀਆਂ ਨੇ। ਲੱਕੜ ਦੀ ਖੇਤੀ ਦੇ ਉੱਤੇ ਮੇਰਾ ਜ਼ਿਆਦਾ ਝੁਕਾਅ ਆ ਔਰ ਜਿਹੜੀ ਮੇਰੀ ਨਰਸਰੀ ਆ, ਉਹਦੇ 'ਚ ਮੇਰੇ ਕੋਲ ਹਰ ਤਰੀਕੇ ਦਾ ਪੌਦਾ ਤੁਹਾਨੂੰ ਮਿਲ ਸਕਦਾ ਆ। ਜਿੱਦਾਂ ਕਿ ਮੰਨ ਲਓ ਤੁਸੀਂ ਟਾਹਲੀ ਲਾਉਣੀ ਆ, ਤੁਣ ਲਾਉਣੀ ਆ, ਜਾਂ ਫਿਰ ਪਾਪੂਲਰ ਲਾਉਣਾ ਤਰ੍ਹਾਂ ਤਰ੍ਹਾਂ ਦਾ, ਜਾਂ ਫਿਰ ਸਫੈਦਾ ਲਾਉਣਾ, ਉਹ ਮੇਰੇ ਕੋਲ ਮਿਲਦਾ ਆ। ਤੋ ਮੈਂ ਦੋਸਤੋ ਅੱਜ ਉਸ ਖੇਤ 'ਚ ਖੜਾ ਹਾਂ ਜਿੱਥੇ ਕਿ ਪਾਪੂਲਰ ਲੱਗਾ ਹੋਇਆ ਔਰ ਪਾਪੂਲਰ ਦੇ ਵਿੱਚ ਕਮਾਦ ਤੁਸੀਂ ਦੇਖੋ ਕਿੰਨਾ ਭਾਰਾ ਕਮਾਦ ਆ। ਮੈਂ ਤੁਹਾਨੂੰ ਦਿਖਾਉਣ ਲੱਗਾ ਵੀ ਪਾਪੂਲਰ 'ਚ ਕਮਾਦ ਵੀ ਹੋ ਜਾਂਦਾ ਆ, ਸਫੈਦੇ ਵਿੱਚ ਵੀ ਕਮਾਦ ਹੋ ਜਾਂਦਾ। ਆਪਾਂ ਉਹਦੇ ਬਾਰੇ ਅੱਜ ਤੁਹਾਨੂੰ ਮੈਂ ਜਾਣਕਾਰੀ ਦੇ ਰਿਹਾ ਤੇ ਉਮੀਦ ਹੈ ਤੁਹਾਨੂੰ ਇਹ ਮੇਰੀ ਜਾਣਕਾਰੀ ਚੰਗੀ ਲੱਗੂਗੀ। ਜੇਕਰ ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਪਾਪੂਲਰ ਜਾਂ ਸਫੈਦਾ ਲਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਪੂਰੇ ਪੰਜਾਬ, ਹਰਿਆਣਾ, ਹਿਮਾਚਲ ਤੇ ਜੰਮੂ ਕਸ਼ਮੀਰ ਦੇ ਵਿੱਚ ਸਾਡੀ ਸੇਵਾ ਜਿਹੜੀ ਆ ਉਹ ਚੱਲ ਰਹੀ ਆ। ਆਪਾਂ ਹਰ ਜਗ੍ਹਾ ਪਹੁੰਚ ਕੇ ਲਵਾਈ ਵੀ ਕਰੀਦੀ ਆ ਔਰ ਉਹਦੀ ਛੰਗਾਈ ਵੀ ਅਸੀਂ ਕਰ ਦਈਦੀ ਆ ਤੇ ਕਟਾਈ ਵੀ ਕਰ ਦਈਦੀ ਆ, ਜਾਣੀ ਸਾਰਾ ਕੁਝ ਹੀ ਸਾਡੇ ਕੋਲ ਅਵੇਲੇਬਲ ਆ। ਤੋ ਆਓ ਤੁਹਾਨੂੰ ਦਿਖਾਲਦਾ ਵੀ ਇਹ ਪਾਪੂਲਰ ਚ ਸਫੈਦੇ ਕਿਸ ਤਰ੍ਹਾਂ ਦੇ, ਆਪਣੇ ਪਾਪੂਲਰ ਚ ਜਿਹੜਾ ਹੈਗਾ ਇਹ ਕਮਾਦ ਕਿਸ ਤਰ੍ਹਾਂ ਦਾ ਹੈ। ਦੋਸਤੋ, ਅਕਸਰ ਮੈਨੂੰ ਜ਼ਿਮੀਂਦਾਰਾਂ ਨੇ, ਕਈਆਂ ਨੇ ਮੈਨੂੰ ਫੋਨ ਕੀਤੇ ਆ। ਉਹ ਕਹਿੰਦੇ ਜੀ ਅਸੀਂ ਖੇਤੀ ਵਿੱਚ ਯਾਨੀ ਕਿਸ ਤਰ੍ਹਾਂ ਕਰ ਸਕਦੇ ਹਾਂ, ਕਮਾਦ ਦੀ ਖੇਤੀ ਕਿਸ ਤਰ੍ਹਾਂ ਕਰ ਸਕਦੇ ਹਾਂ। ਤੋ ਇਹ ਕਮਾਦ ਜਿਹੜਾ ਦੇਖੋ ਜੀ, ਇਹਦੇ ਵਿੱਚ ਪਾਪੂਲਰ ਲੱਗਾ ਹੋਇਆ। ਤਾਂ ਜੇ ਤੁਸੀਂ ਕਮਾਦ ਕਹੋ ਤਾਂ ਕਮਾਦ ਬਹੁਤ ਹੀ ਭਾਰਾ ਕਮਾਦ ਆ, ਯਾਨੀ ਕਿ ਹਲਕਾ ਕਮਾਦ ਨਹੀਂ ਹੈਗਾ, ਬਹੁਤ ਭਾਰਾ ਕਮਾਦ ਦੇਖ ਸਕਦੇ ਹੋ ਤੁਸੀਂ। ਆਮ ਜਿਹੜੀ ਖੇ- ਖੇਤਾਂ ਦੇ ਵਿੱਚ ਉੱਦਾਂ ਦਾ ਜਿਹੜਾ ਕਮਾਦ ਨਹੀਂ ਹੁੰਦਾ ਜਿੰਨਾ ਕਿ ਪਾਪੂਲਰ ਦੇ ਵਿੱਚ ਹੋਇਆ ਹੈ। ਇਹ ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਅਗਲੇ ਖੇਤ 'ਚ ਵੀ ਲਿਜਾਨਾ, ਉੱਥੇ ਵੀ ਦਿਖਾਨਾ ਜੀ। ਜਿਹੜੇ ਤਾਂ ਮੇਰੇ ਜ਼ਿਮੀਂਦਾਰ ਵੀਰ ਬਠਿੰਡੇ ਵੱਲ ਦੇ ਆ, ਫਿਰੋਜ਼ਪੁਰ ਉਧਰ ਕਮਾਦ ਬੀਜਦੇ ਆ, ਕੁਛ ਇਸ ਤਰ੍ਹਾਂ ਦੀ ਜਾਣੀ ਫਸਲ ਬੀਜਦੇ ਆ, ਉਹਨਾਂ ਨੂੰ ਇਹੀ ਰਹਿੰਦਾ ਆ ਕਿ ਵੀ ਇਹ ਕਮਾਦ ਹੋ ਜਾਊਗਾ। ਮੈਂ ਹੁਸ਼ਿਆਰਪੁਰ ਏਰੀਏ 'ਚੋਂ ਬੋਲਦਾ। ਦੇਖੋ ਜੀ, ਕਮਾਦ ਦੇਖੋ ਤੁਸੀਂ ਕਿੱਦਾਂ ਦਾ ਹੈ। ਮੈਂ ਕਿਹਾ ਡਿੱਗਦਾ ਫਿਰਦਾ ਵਿੱਚ ਇਹਦੇ ਕਮਾਦ, ਤਾਂ ਨਾਲ ਪਾਪੂਲਰ ਲੱਗੇ ਹੋਏ ਨੇ। ਜਾਣੀ ਇਹ ਪਾਪੂਲਰ ਜਿਹੜੇ ਨੇ ਚਾਰਾਂ ਸਾਲਾਂ 'ਚ ਇਹ ਪਾਪੂਲਰ ਵੀ ਹੋ ਜਾਣੇ ਆ ਤੇ ਚਾਰ ਸਾਲ ਇਹਦੇ 'ਚ ਕਮਾਦ ਵੀ ਹੁੰਦਾ ਰਹਿੰਦਾ, ਕਣਕ ਵੀ ਹੁੰਦੀ ਰਹਿੰਦੀ ਆ ਤੇ ਸਾਰਾ ਕੁਝ ਹੁੰਦਾ ਰਹਿੰਦਾ ਹੈ, ਯਾਨੀ ਕਿ ਬਿਲਕੁਲ ਏ ਵਨ ਆ ਜੀ। ਤੇ ਇਸ ਕਰਕੇ ਤੁਸੀਂ ਪਾਪੂਲਰ ਦੀ ਖੇਤੀ ਦੇ ਵਿੱਚ ਵੀ ਕਮਾਦ ਲਾ ਸਕਦੇ ਹੋ। ਔਰ ਇਹ ਹਜੇ ਪਹਿਲੇ ਸਾਲ ਦਾ, ਯਾਨੀ ਕਿ ਇੱਕ ਸ- ਦੂਜਾ ਸਾਲ ਹੋਇਆ ਇਹਨੂੰ, ਇਹ ਪਾਪੂਲਰ ਨੂੰ, ਹਜੇ ਛਾਂਗਣ ਵਾਲੇ ਨੇ। ਤੋ ਵਿੱਚ ਤੁਸੀਂ ਦੇਖ ਸਕਦੇ ਹੋ ਕਮਾਦ ਕਿੱਦਾਂ, ਇਹਦੇ ਬਰਾਬਰ ਦਾ ਹੀ ਕਮਾਦ ਆ ਜੀ। ਦੇਖ ਲਓ, ਇਹ ਦੇਖ ਲਓ ਕਮਾਦ ਕਿੱਦਾਂ ਦਾ ਹੈ ਜੀ, ਬਿਲਕੁਲ ਏ ਵਨ ਕਮਾਦ ਆ। ਤੋ ਇਸ ਤਰ੍ਹਾਂ ਹੀ ਹੈ ਜੀ ਵੀ ਤੁਸੀਂ ਵੀ ਆਪਣੇ ਖੇਤਾਂ ਦੇ ਬੰਨਿਆਂ ਦੇ ਉੱਤੇ, ਇਹ ਸਾਡਾ ਹੁਸ਼ਿਆਰਪੁਰ ਏਰੀਆ ਦੇਖੋ, ਸਾਰੇ ਥਾਂ ਤੁਹਾਨੂੰ ਦਰਖਤ ਹੀ ਦਰਖਤ ਦਿਸਣੇ ਆ। ਤੋ ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਜਿਹੜੇ ਜਿਹੜੇ ਤੁਸੀਂ ਕਮਾਦ ਕਮੂਦ ਲਾਉਂਦੇ ਹੋ ਤੇ ਤੁਸੀਂ ਇਹ ਵੀ ਯਾਨੀ ਕਿ ਪਾਪੂਲਰ ਵੀ ਲਾ ਸਕਦੇ ਹੋ ਤੇ ਸਫੈਦਾ ਵੀ ਲਾ ਸਕਦੇ ਹੋ।
ਆਹ ਤੁਸੀਂ ਦੇਖ ਸਕਦੇ ਹੋ ਕਿ ਪਾਪੂਲਰ ਦੀ ਗਰੋਥ ਕਿੰਨੀ ਆ। ਇਹ ਇੱਕ ਸੌ ਨੌਂ ਵੈਰਾਈਟੀ ਲੱਗੀ ਹੋਈ ਆ ਸਾਡੀ ਤੇ ਕਮਾਦ ਵਿੱਚ ਇਹਦੇ ਲਾਇਆ ਔਰ ਅਲੱਗ-ਅਲੱਗ ਚੀਜ਼ਾਂ ਲਾਉਂਦੇ ਨੇ। ਸਾਡੇ ਹੁਸ਼ਿਆਰਪੁਰ ਦੇ ਵਿੱਚ ਤਾਂ ਗੋਭੀ ਵੀ ਲੱਗਦੀ ਹੈ ਵਿੱਚ ਇਹਦੇ, ਇਹਦੇ ਵਿੱਚ ਗੰਨਾ ਵੀ ਲੱਗਦਾ ਆ, ਇਹਦੇ ਵਿੱਚ ਬਾਜਰਾ ਵੀ ਬੀਜ ਦਿੰਦੇ ਨੇ, ਯਾਨੀ ਕਿ ਇਸ ਤਰ੍ਹਾਂ ਯਾਨੀ ਕਿ ਕਮਾਦ ਵੀ ਬੀਜਦੇ ਨੇ। ਕਮਾਦ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਵੀ ਕਮਾਦ ਦੇਖੋ ਤੁਸੀਂ ਕਿੱਦਾਂ ਦਾ ਵਿੱਚ ਇਹਦੇ। ਇਹ ਤੁਹਾਡੇ ਆਮ ਖੇਤਾਂ 'ਚ ਇੱਦਾਂ ਦਾ ਕਮਾਦ ਨਹੀਂ ਹੁੰਦਾ ਹੈਗਾ ਤੇ ਇਸ ਕਰਕੇ ਪਾਪੂਲਰ ਵਿੱਚ ਲੱਗਾ ਆ। ਪਾਪੂਲਰ ਨੇ ਵੀ ਆਪਣਾ, ਪਾਪੂਲਰ ਤਾਂ ਐਫ ਡੀ ਆ ਤੁਹਾਡੀ ਔਰ ਪਾਪੂਲਰ ਐਫ ਡੀ ਆ। ਇਸ ਤਰ੍ਹਾਂ ਹੀ ਤੁਸੀਂ ਜੇ ਤੁਸੀਂ ਸਫੈਦਾ ਲਾਉਂਦੇ ਹੋ ਤਾਂ ਸਫੈਦੇ ਦੇ ਵਿੱਚ ਵੀ ਇਹ ਲੱਗ ਜਾਣਾ ਆ। ਤੋ ਬਿਲਕੁਲ ਸਹੀ ਜਾਣਕਾਰੀ ਆ, ਤੁਸੀਂ ਲਾ ਸਕਦੇ ਹੋ। ਤੁਹਾਨੂੰ ਮੈਂ ਇਹ ਦਿਖਾ ਤਾਂ ਹੀ ਰਿਹਾ ਕਿ ਮੈਂ ਅਸੀਂ ਖੁਦ ਇਹ ਜਿਹਾ ਜਿਹੜਾ ਕੰਮ ਕਰਦੇ ਹਾਂ ਤੇ ਖੁਦ ਅਸੀਂ ਆਪਣੇ ਖੇਤਾਂ ਦੇ ਵਿੱਚ ਇਹਨੂੰ ਲਾਉਂਦੇ ਹਾਂ। ਤੋ ਇਸ ਤਰ੍ਹਾਂ ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਪਾਪੂਲਰ ਲਾ ਸਕਦੇ ਹੋ, ਸਫੈਦਾ ਲਾ ਸਕਦੇ ਹੋ ਤੇ ਵਿੱਚ ਉਹਦੇ ਇਹ ਕਮਾਦ ਬੀਜ ਸਕਦੇ ਹੋ। ਦੋ ਖੇਤੀਆਂ ਇੱਕਦਮ ਤੇ ਚਾਰ ਸਾਲ ਬਾਅਦ ਤੁਹਾਡੀ ਐਫ ਡੀ ਜਿਹੜੀ ਆ ਅੱਠ ਦਸ ਲੱਖ ਰੁਪਏ ਦੀ ਫੇਰ ਤਿਆਰ ਆ। ਯਾਨੀ ਕਿ ਡਬਲ ਖੇਤੀ, ਖੇਤੀ ਦਿਮਾਗ ਦੀ ਖੇਤੀ ਆ, ਅੱਜ ਕੱਲ੍ਹ ਪੜ੍ਹਿਆ ਲਿਖਿਆ ਦੀ ਖੇਤੀ ਆ। ਹੁਣ ਉਹ ਸਮਾਂ ਚਲੇ ਗਿਆ ਜਦੋਂ ਕਹਿੰਦੇ ਹੁੰਦੇ ਸੀ ਵੀ ਸਿਰਫ ਆਹ ਹੀ ਬੀਜਣਾ ਆ, ਇਹਨੇ ਜਾਨ ਖਾ ਲੈਣੀ ਆ ਖੇਤ ਦੀ, ਇਹਨੇ ਇੱਦਾਂ ਕਰ ਲੈਣਾ ਆ। ਹੁਣ ਉਹ ਸਮਾਂ ਨਿਕਲ ਗਿਆ, ਹੁਣ ਤਾਂ ਦਿਮਾਗ ਦੀ ਖੇਤੀ ਆ। ਦਿਮਾਗ ਦੀ ਖੇਤੀ ਕਰੋ ਤੇ ਪੈਸੇ ਬਣਾਓ। ਜੇ ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਪਾਪੂਲਰ ਲਵਾਉਣਾ ਚਾਹੁੰਦੇ ਹੋ, ਸਫੈਦਾ ਲਵਾਉਣਾ ਚਾਹੁੰਦੇ ਹੋ, ਟਾਹਲੀਆਂ ਲਵਾਉਣਾ ਚਾਹੁੰਦੇ ਹੋ, ਡੇਕਾ ਲਵਾਉਣਾ ਚਾਹੁੰਦੇ ਹੋ, ਤੇ ਤੁਸੀਂ ਚੱਲ ਰਹੇ ਨੰਬਰ 'ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਇਹ ਦੋ ਸਾਲ ਦੇ, ਇਹ ਦੂਜਾ ਸਾਲ ਇਹਨੂੰ ਚੱਲਿਆ ਹਜੇ ਤੇ ਇਹ ਛਾਂਗ ਛੰਗਾਈ ਨਹੀਂ ਹੋਈ। ਛਾਂਗ ਛੰਗਾਈ ਹੋ ਕੇ ਇੱਕਦਮ ਇਹ ਵਨ ਜਿਹੜਾ ਹੈ, ਇਹ ਇਹ ਪਾਪੂਲਰ ਜਿਹੜਾ ਹੈਗਾ ਇਹ ਹੋ ਜਾਣਾ ਹੈ। ਤੋ ਇੱਦਾਂ ਹੀ ਮੇਰੇ ਨਾਲ ਬਣੇ ਰਹੋ ਜੀ। ਇਨਕਲਾਬ ਜ਼ਿੰਦਾਬਾਦ, ਜੈ ਜਵਾਨ ਜੈ ਕਿਸਾਨ।